Tarn Taran ਦੇ ਵਿੱਚ ਐਕਸਾਈਜ਼ ਮਹਿਕਮੇ ਨੇ ਲੱਖਾਂ liter spirit ਜ਼ਬਤ ਕੀਤੀ ਹੈ, ਜਿਸ ਦਾ ਇਸਤੇਮਾਲ ਜ਼ਹਿਰੀਲੀ ਸ਼ਰਾਬ ਬਣਾਉਣ ਲਈ ਕੀਤਾ ਜਾਣਾ ਸੀ। ਐਕਸਾਈਜ਼ ਮਹਿਕਮੇ ਨੇ ਪੂਰੀ ਕਾਰਵਾਈ ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਤੇ ਇੱਕ ਟਰੱਕ ਸਮੇਤ ਚਾਰ ਮੁਲਜ਼ਮ ਕਾਬੂ ਕੀਤੇ। ਅਧਿਕਾਰੀਆਂ ਦੇ ਮੁਤਾਬਕ ਇੱਕ ਲੀਟਰ ਸਪਿਰਿਟ ਨਾਲ ਪੰਜ ਲੀਟਰ ਸ਼ਰਾਬ ਤਿਆਰ ਕੀਤੀ ਜਾਣੀ ਸੀ। ਜੋ ਜ਼ਖੀਰਾ ਬਰਾਮਦ ਕੀਤਾ ਗਿਆ ਹੈ, ਉਸ ਨਾਲ ਪੱਚੀ ਹਜ਼ਾਰ ਸ਼ਰਾਬ ਦੀਆਂ ਬੋਤਲਾਂ ਤਿਆਰ ਕੀਤੀਆਂ ਜਾਣੀਆਂ ਸੀ। ਫਿਲਹਾਲ ਇਸ ਗੱਲ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਇਹ ਸਪਿਰਿਟ ਕਿਸ ਨੇ ਤਿਆਰ ਕੀਤੀ ਸੀ ਤੇ ਕਿੱਥੇ ਭੇਜੀ ਜਾਣੀ ਸੀ।
ਸਪਲਾਈ ਲਈ ਇਹਨਾਂ ਨੇ ਪਲਾਸਟਿਕ ਦੇ ਬੈਗਸ ਬਣਾਏ ਸੀ, ਜਿਹੜੇ ਕਿ ਪਿੰਡਾਂ ਵਿੱਚ ਇਹਨਾਂ ਨੇ ਸਪਲਾਈ ਕਰਨੇ ਸੀ। ਜਿੱਥੇ ਵੀ ਛੋਟੀ ਛੋਟੀਆਂ ਭੱਠੀਆਂ ਲਗਾ ਕੇ ਲੋਕ ਆਪਣਾ ਕੰਮ ਕਰਦੇ ਨੇ, ਉਹਦੇ ਵਿੱਚ ਇਹ ਸਪਲਾਈ ਕੀਤੀ ਜਾਣੀ ਸੀ। Just like poison, just like poison. ਬਹੁਤ ਮੌਤਾਂ ਹੋਣੀਆਂ ਸੀ, ਜਿਹੜੀਆਂ ਕਿ ਮੈਂ ਸਮਝਦੀ ਹਾਂ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਅਨੁਸਾਰ, ਜਿਵੇਂ ਕਿ ਨਸ਼ਾ ਰੋਕੋ ਤੇ ਇੱਕ ਅਲੱਗ ਚੀਜ਼ ਹੈ, ਇਹ ਜ਼ਹਿਰ ਰੋਕੋ ਵਾਲੀ ਗੱਲ ਹੈ। ਅਸੀਂ ਜ਼ਹਿਰ ਰੋਕ ਕੇ ਬਹੁਤ ਸਾਰੀਆਂ ਜਵਾਨੀਆਂ ਨੂੰ ਬਚਾਉਣ ਦੇ ਵਿੱਚ ਅੱਜ ਕਾਮਯਾਬ ਹੋਏ ਹਾਂ।
ਮੈਡਮ ਜੀ ਦੀ ਇਨਫੋਰਮੇਸ਼ਨ ਇਹਨਾਂ ਦੇ ਨਾਲ ਸਾਨੂੰ ਵੀ ਕਾਲ ਕੀਤੀ ਗਈ ਸੀ। ਅਸੀਂ ਵੀ ਆਪਣਾ ਏਐਸਆਈ ਦਲੀਪ ਕੁਮਾਰ ਨੂੰ ਭੇਜਿਆ, ਜਿਹੜਾ ਕਿ ਕਰੀਬ ਪੰਜ ਹਜ਼ਾਰ ਲੀਟਰ ਦੇ ਜਿਹੜੀ ਅਨਆਥੋਰਾਈਜ਼ ਸ਼ਰਾਬ ਆ, ਉਹ ਜਿਹੜੀ ਅਸੀਂ ਰਿਕਵਰ ਕੀਤੀ ਆ। ਚਾਰ ਮੁਲਜ਼ਮ ਆ, ਪਰਚਾ ਦੇ ਕੇ ਉਸ ਤੋਂ ਬਾਅਦ ਅਗਲੀ ਅਗਲੇਰੀ ਕਾਰਵਾਈ ਜਿਹੜੀ ਇਨਵੈਸਟੀਗੇਸ਼ਨ ਹੋਏਗੀ, ਕਿੱਥੋਂ ਆਈ ਹੈ, ਕਿਵੇਂ ਆਈ ਹੈ, ਕਿੱਥੇ ਕਿੱਥੇ ਦੇਣੀ ਸੀ, ਇਹ ਸਾਰੀ ਅਸੀਂ ਇਨਵੈਸਟੀਗੇਟ ਕਰਾਂਗੇ।